ਪਰ ਇਹਨਾਂ ਦੇ ਪਰਿਵਾਰ 'ਚ ਜਦੋਂ ਮੈਂ ਇਹਨਾਂ ਦੇ ਫਾਦਰ ਸਾਹਿਬ ਦੇ ਭੋਗ ਤੇ ਵੀ ਆਇਆ ਸੀਗਾ, ਉਦੋਂ ਵੀ ਮੈਂ ਇਹ ਗੱਲ ਕਹੀ ਸੀ ਵੀ ਇਹਨਾਂ ਨੇ ਜਿਹੇ ਜਿਹੀਆਂ ਆਪਣੀਆਂ ਧੀਆਂ ਤੋਰੀਆਂ।
ਇਹ ਸ਼ੋਭਾ ਜੀ ਦੀ ਟੀਮ ਹੈ ਜੀ ਸਾਰੀ।
ਆ ਸ਼ੋਭਾ ਜੀ, ਆਪ ਜੀ ਦੱਸ ਦਿਓ।
ਆਪਣੇ ਫੁੱਲਾਂ ਦੀ ਸੇਵਾ ਕੁਸਮ ਲਤਾ ਜੀ, ਚੰਦਰਾਵਤੀ ਜੀ, ਜਸਵੀਰ ਕੌਰ, ਸੁਰਿੰਦਰ ਸਿੱਧੂ, ਰੀਤਾ ਕੁਮਾਰੀ, ਅੰਜੂ ਬਾਲਾ, ਕਾਂਤਾ ਠਾਕੁਰ, ਕੀਰਤੀ, ਦੇਵ ਠਾਕੁਰ, ਸੀਮਾ ਦੇਵੀ, ਸੋਨੀਆ ਸ਼ਰਮਾ,
खूब पढ़ो, खूब पढ़ते रहो और तरक्कियां करते ही रहो, करते ही रहो। ये तो।
ਖੜੇ ਰਹੋ ਜੀ ਸਾਰੇ, ਆਪਣੇ ਨਾ ਇੱਕ ਫੋਟੋ ਵੀ ਕਰਨੀ।
ਦੇਖੋ ਜੀ, ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਉਜਵਲ ਭਵਿੱਖ ਰਹੂਗਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸਰਦਾਰ ਹਰਦੀਪ ਸਿੰਘ ਜੀ, ਜਿਹੜੇ ਪਾਰਟੀ ਦੇ ਪ੍ਰਧਾਨ ਨੇ ਚੰਡੀਗੜ੍ਹ ਦੇ, ਉਹ MP ਦਾ ਚੋਣ ਲੜਨ। ਜਦੋਂ ਉਹਨਾਂ ਨੂੰ ਪਿਛਲੇ ਤਿੰਨ ਟਰਮਾਂ ਤੋਂ ਚੰਡੀਗੜ੍ਹ 'ਚ ਉਹਨਾਂ ਦੇ ਵਾਰਡ ਦੇ ਲੋਕ ਪਸੰਦ ਕਰਨਾ ਚਾਹੁੰਦੇ, ਉਵੇਂ ਉਹਨਾਂ ਨੂੰ ਸ਼ਹਿਰ ਦੇ ਲੋਕ ਵੀ ਪਸੰਦ ਕਰਨਗੇ। ਉਹਨਾਂ ਦਾ ਕੰਮਕਾਰ ਜੋ ਅਸੀਂ ਇਹਨਾਂ ਨੇ 41 'ਚ ਕੀਤਾ ਹੋਇਆ, ਉਹ ਅਸੀਂ ਪੂਰੇ ਸ਼ਹਿਰ 'ਚ ਦਿਖਾਵਾਂਗੇ ਵੀ ਜੇ ਇਹਨਾਂ ਦੀ ਛਵੀ ਸਾਫ਼ ਸੀ ਤਾਂ ਹੀ ਇਹਨਾਂ ਨੂੰ ਬਾਰ-ਬਾਰ ਲੋਕਾਂ ਨੇ ਚੁਣਿਆ।
ਜੇ ਇਹਨਾਂ ਨੇ ਢਿੱਡ ਭਰਨੇ ਸੀਗੇ, ਫਿਰ ਤਾਂ ਬਾਕੀ ਲੀਡਰਾਂ ਵਾਂਗੂ ਜਿਹੜੇ 5 ਸਾਲ ਲੜਦੇ ਨੇ, ਮੁੜ ਕੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ। ਇਹ ਅੱਜ ਜਾ ਕੇ ਖੜ੍ਹੇ ਹੋ ਜਾਣ, ਇਹਨਾਂ ਨੂੰ ਅੱਜ ਵੀ ਲੋਕ ਇੰਨਾ ਪਿਆਰ ਕਰਦੇ ਨੇ। ਅੱਧੀ ਰਾਤ ਨੂੰ ਇਹ 12-1 ਵਜੇ ਲੋਕਾਂ ਦੇ ਨਾਲ ਤੁਰਦੇ ਨੇ। ਕਦੇ ਅੱਜ ਤੱਕ ਇਹਨਾਂ ਵੱਲੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ ਵੀ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਜਾਂ ਇਹਨਾਂ ਦਾ ਫੋਨ ਬੰਦ ਆ ਰਿਹਾ ਹੋਵੇ। 24 ਘੰਟੇ ਸੇਵਾ 'ਚ ਹਾਜ਼ਰ ਰਹਿਣ ਵਾਲਾ ਇਹ ਸ਼ਖਸ ਹੈ ਅਤੇ ਅਸੀਂ ਇਹੀ ਚਾਹਾਂਗੇ, ਸਾਡਾ ਸਾਰਾ ਯੂਥ ਚੰਡੀਗੜ੍ਹ ਦਾ, ਮਹਿਲਾ, ਸਭ ਲੋਕ ਇਹੀ ਚਾਹੁੰਦੇ ਨੇ ਹਰਦੀਪ ਜੀ ਨੂੰ ਇਲੈਕਸ਼ਨ ਲੜਾਈਏ। ਅਕਾਲੀ ਦਲ ਦਾ ਜੇ ਤੱਕੜੀ ਦਾ ਪਹਿਰਾ ਕਰਨਾ ਆਪਾਂ ਨੇ ਚੰਡੀਗੜ੍ਹ, ਤਾਂ ਹਰਦੀਪ ਸਿੰਘ ਹੀ ਹੈ।
ਬਿਲਕੁਲ ਜੀ, ਲੋਕ ਜਿਹੜੀਆਂ ਸਾਡੀਆਂ ਨੀਤੀਆਂ ਇਹਨਾਂ ਤੋਂ ਖੁਸ਼ ਹੋ ਕੇ ਜਿਹੜਾ ਉਹਨਾਂ ਨੇ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਕਿਵੇਂ ਕੰਮ ਕੀਤੇ, ਉਹਨੂੰ ਦੇਖਦੇ ਹੋਏ ਸਾਡੇ ਨਾਲ ਜੁੜ ਰਹੇ ਨੇ ਸਾਰੇ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ 'ਤੇ ਔਰ ਜਿਹੜੇ ਅਸੀਂ ਜਿਹੜਾ ਹੈ, ਮੈਂ ਹਰੇਕ ਨੂੰ ਇਹੀ ਕਹਿ ਰਿਹਾ ਕਿ ਅਸੀਂ ਚੰਡੀਗੜ੍ਹ ਦੇ ਮੁੱਦਿਆਂ 'ਤੇ ਅਸੀਂ ਜਿਹੜੀ ਇਹ ਇਲੈਕਸ਼ਨ ਲੜਨੀ ਹੈ। ਅਸੀਂ ਬਹੁਤ ਦੇਰ ਹੋ ਗਈ ਸਾਨੂੰ ਕੇਂਦਰ ਨੂੰ ਦੇਖ ਕੇ ਵੋਟਾਂ ਪਾਉਂਦਿਆਂ ਨੂੰ, ਜਿਹੜੀ ਚੰਡੀਗੜ੍ਹ ਦੇ ਮੁੱਦਿਆਂ 'ਤੇ ਆਪਾਂ ਇਲੈਕਸ਼ਨ ਲੜਾਂਗੇ, ਕਿਉਂਕਿ ਵੋਟਾਂ ਲੈ ਕੇ ਪਿਛਲੇ 10 ਸਾਲ ਤੋਂ ਲੋਕ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਸ ਤੋਂ ਪਹਿਲਾਂ ਵੀ ਅਸੀਂ ਜਿਹੜਾ ਹੈ ਦੇਖਿਆ ਹੈ ਕਿ ਕਾਂਗਰਸ ਦੇ ਕਾਰਜਕਾਲ 'ਚ ਵੀ ਕੀ ਹੋਇਆ। ਇੱਥੋਂ ਦਾ ਜਿਹੜਾ ਸੰਸਦ ਚੁਣਿਆ ਗਿਆ, ਉਹਨੇ ਉੱਥੇ ਜਾ ਕੇ ਚੰਡੀਗੜ੍ਹ ਦੀ ਗੱਲ ਨਹੀਂ ਕੀਤੀ, ਪਿੰਡਾਂ ਦੀ ਗੱਲ ਨਹੀਂ ਕੀਤੀ, ਪੰਜਾਬੀਅਤ ਦੀ ਗੱਲ ਨਹੀਂ ਕੀਤੀ, ਹਾਊਸਿੰਗ ਬੋਰਡ ਦੀ ਗੱਲ ਨਹੀਂ ਕੀਤੀ। ਮੈਂ ਜਿਹੜਾ ਪਰਿਵਾਰ ਵੱਧ ਰਿਹਾ, ਇਹਦੇ ਵਾਸਤੇ ਮੈਂ ਗੁਰਪ੍ਰੀਤ ਸਿੰਘ ਚੇਅਰਮੈਨ ਸਾਹਿਬ ਦਾ ਧੰਨਵਾਦੀ ਹਾਂ, ਸ਼ੋਭਾ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਦੀ ਬਦੌਲਤ ਸਾਡਾ ਇਹ ਪਰਿਵਾਰ ਵੱਧਦਾ ਜਾ ਰਿਹਾ ਹੈ। ਵਾਰਡ ਨੰਬਰ 1 ਔਰ ਵਾਰਡ ਨੰਬਰ 8 ਦੀ ਟੀਮ 'ਚ ਸਾਡੀ 'ਚ ਵਾਧਾ ਹੋਇਆ ਹੈ। ਅਤੇ ਮੈਂ ਇੱਕ ਹੋਰ ਵੀ ਐਲਾਨ ਕਰਦਾ ਕਿ ਵਾਰਡ ਨੰਬਰ 8 ਤੋਂ ਜਿਹੜੀ ਮਹਿਲਾ ਵਿੰਗ ਦਾ ਜਿਹੜਾ ਸਾਰਾ ਕਾਰਜਕਾਲ ਹੈ, ਉਹ ਸ਼ੋਭਾ ਜੀ ਦੇਖਣਗੇ ਅਤੇ ਵਾਰਡ ਨੰਬਰ 1 ਤੋਂ ਹੈ ਜਿਹੜਾ ਆਪਣਾ ਜਸਵੀਰ ਕੌਰ ਭੈਣ ਜੀ ਦੇਖਣਗੇ ਜਿਹੜਾ ਸਾਡਾ ਇਹ ਕਾਰਜਕਾਲ ਹੈ। ਉੱਥੇ ਮੈਨੀਫੈਸਟੋ ਕਮੇਟੀ ਸਾਡੀ ਹੁਣ ਬਣ ਜਾਏਗੀ ਔਰ ਉਹਦੇ ਵਿੱਚ ਅਸੀਂ ਜਿਹੜਾ ਹੈ ਚੰਡੀਗੜ੍ਹ ਦਾ ਵੱਖਰਾ ਮੈਨੀਫੈਸਟੋ ਜਿਹੜਾ ਅਸੀਂ ਬਣਾਵਾਂਗੇ ਔਰ ਲੋਕਾਂ ਦੇ ਵਿੱਚ ਜਾਵਾਂਗੇ। ਜਿਵੇਂ ਕਿ ਤੁਸੀਂ ਦੇਖਿਆ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਵੀ ਜਿਹੜੇ ਸਾਡੇ ਕੈਂਡੀਡੇਟ ਹੈ ਕੁਝ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ। ਅਸੀਂ ਜਿਹੜਾ ਹੈ ਉਹ ਚੀਜ਼ ਤੋਂ ਸਿੱਖ ਲੈਂਦੇ ਹੋਏ ਹੁਣ ਅਸੀਂ ਪਹਿਲੀ ਵਾਰ ਹੈ ਜਿਹੜਾ ਆਪਣਾ ਲੋਕ ਸਭਾ ਦੀ ਚੋਣ ਲੜਨ ਜਾ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਸ਼ਾਇਦ ਲੋਕਲ ਅਸੀਂ ਉਹ ਰਹਾਂਗੇ ਚੰਡੀਗੜ੍ਹ ਤੋਂ, ਜਿਹੜੇ ਚੰਡੀਗੜ੍ਹ ਦੇ ਜੰਮਪਲ ਹੋਵਾਂਗੇ, ਆਪਣੇ ਇੱਥੇ ਦੇ ਲੋਕਾਂ ਦੀ ਇਕੱਲੀ ਇਕੱਲੀ ਗੱਲ ਨੂੰ ਜਾਣਦੇ ਹੋਵਾਂਗੇ।